Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਪੈਂਹਠ ਤੋਂ ਲੈ ਕੇ ਚਾਰ ਸੌ ਛਿਆਹਠ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ ਜੀ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਵਿੱਚ ਬੜੀ ਰਮਜ਼ ਪਾਈ ਹੈ ਅਕਾਲ ਪੁਰਖ ਨੇ। ਜੋ ਗੁਰਬਾਣੀ ਗੁਰੂ ਨਾਨਕ ਪਾਤਸ਼ਾਹ ਰਾਹੀਂ ਭੇਜੀ ਹੈ, ਉਹਨੂੰ ਸਮਝਣਾ ਕਾਫੀ ਮੁਸ਼ਕਲ ਹੁੰਦਾ। ਬਹੁਤ ਡੂੰਘਾਈ 'ਚ ਗੱਲ ਕੀਤੀ ਹੈ ਪਾਤਸ਼ਾਹ ਨੇ। ਆਓ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਸ਼ਲੋਕ ਮਹੱਲਾ ਪਹਿਲਾ। ਘੜੀਆਂ ਸਭੇ ਗੋਪੀਆਂ, ਪਹਿਰ ਕੰਨ ਗੋਪਾਲ। ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੂਸੈ ਗਿਆਨ ਵਿਹੂਣੀ, ਖਾਏ ਗਿਆ ਜਮਕਾਲ। ਹਾਂਜੀ ਸੰਗਤ ਜੀ, ਆਪ ਨੂੰ ਯਾਦ ਹੋਏਗਾ ਕੱਲ੍ਹ ਜਦੋਂ ਆਪਾਂ ਬਾਣੀ ਦੀ ਵਿਚਾਰ ਕਰਦੇ ਸੀ ਤਾਂ ਪੜ੍ਹ ਕੇ ਆਏ ਸੀ ਨਾ ਕਿ ਰਾਸ ਧਾਰੀਏ ਜਿਸ ਤਰ੍ਹਾਂ ਸਵਾਂਗ ਬਣਾਉਂਦੇ ਨੇ ਰਾਮ ਜੀ ਦੇ, ਕ੍ਰਿਸ਼ਨ ਜੀ ਦੇ, ਇਸ ਤਰ੍ਹਾਂ ਰਾਮਲੀਲਾ ਕਰਦੇ ਨੇ ਜਾਂ ਮਤਲਬ ਪੈਸਿਆਂ ਦੀ ਖਾਤਰ ਕੋਈ ਨਾ ਕੋਈ ਇਸ ਤਰ੍ਹਾਂ ਦੇ ਨਾਟਕ ਸ਼ੋਅ ਵਗੈਰਾ ਕਰਦੇ ਫਿਰਦੇ ਨੇ ਨਾ। ਤੇ ਇੱਥੇ ਸਤਿਗੁਰ ਕਹਿ ਰਹੇ ਨੇ ਕਿ ਸੰਸਾਰ ਦੇ ਵਿੱਚ ਪਰਮਾਤਮਾ ਨੇ ਇੱਕ ਵੱਡੀ ਰਾਸ ਪਾਈ ਹੋਈ ਹੈ। ਜਿਹੜੀ ਇਹ ਰਾਸ ਹੈ, ਇਹਦੇ ਵਿੱਚ ਅਵਤਾਰ ਦੋ ਨੇ, ਚੰਦਰਮਾ ਤੇ ਸੂਰਜ। ਤੇ ਇਹਨਾਂ ਦੇ ਜਿਹੜੇ ਗਹਿਣੇ ਪਾਏ ਹੋਏ ਨੇ ਉਹ ਹੈਗੇ ਨੇ ਹਵਾ, ਪਾਣੀ, ਅੱਗ, ਮਾਨੋ ਇਹਨਾਂ ਦੇ ਜਿਵੇਂ ਗਹਿਣੇ ਪਾਏ ਹੋਏ ਨੇ। ਜਿਹੜੀਆਂ ਘੜੀਆਂ ਨੇ ਉਹ ਜਿਵੇਂ ਮੰਨੋ ਗੋਪੀਆਂ ਨੇ, ਤੇ ਜਿਹੜੇ ਦਿਨ ਦੇ ਪਹਿਰ ਨੇ ਉਹ ਮੰਨੋ ਜਿਵੇਂ ਕ੍ਰਿਸ਼ਨ ਜੀ ਨੇ। ਮਤਲਬ ਕਹਿੰਦੇ ਵੀ ਇਹ ਵੱਡੀ ਰਾਸ ਚੱਲ ਰਹੀ ਹੈ। ਧਰਤੀ ਦੇ ਉੱਪਰ ਸਾਰੀਆਂ ਜਿਹੜਾ ਸਮਾਨ, ਸਾਜੋ ਸਮਾਨ ਆ, ਉਹ ਜਿਵੇਂ ਉਹਨਾਂ ਦੇ ਵਰਤਣ ਦੇ ਲਈ ਸਮਾਨ ਹੈ ਜਿਵੇਂ। ਫਿਰ ਕਹਿੰਦੇ ਜਿਹੜਾ ਸੰਸਾਰ ਦਾ ਧਨ ਹੈ ਉਹਨੇ ਸਾਰਾ ਨਾਟਕ ਸ਼ੁਰੂ ਕੀਤਾ ਹੋਇਆ। ਸਾਰੀ ਦੁਨੀਆ ਉਸ ਸੰਸਾਰ ਦੇ ਜਿਹੜਾ ਧਨ ਪਦਾਰਥ ਮਾਇਆ ਉਹਦੇ ਜੰਜਾਲ ਦੇ ਵਿੱਚ ਜੋ ਹੈ ਇਹ ਸਾਰਾ ਨਾਟਕ ਚੱਲ ਰਿਹਾ। ਫਿਰ ਨਾਨਕ ਜੀ ਕਹਿੰਦੇ ਨੇ ਮੂਸੇ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਕਹਿੰਦੇ ਸਾਰੀ ਸ੍ਰਿਸ਼ਟੀ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਤੋਂ ਬਿਨਾਂ ਆਪਣਾ ਜੀਵਨ ਬੇਅਰਥ ਗਵਾ ਕੇ ਜਾ ਰਹੀ ਆ ਇਸ ਸੰਸਾਰ ਤੋਂ। ਜਿਸ ਨੇ ਪਰਮੇਸ਼ਰ ਦੇ ਨਾਲ ਸਾਂਝ ਪਾ ਲਈ ਉਹਦਾ ਜੀਵਨ ਸਫਲ ਹੋ ਗਿਆ, ਬਾਕੀ ਸਭ ਦਾ ਜੀਵਨ ਨਿਸਫਲ ਗਿਆ। Waheguru Ji, Waheguru Ji.
ਮਹੱਲਾ ਪਹਿਲਾ। ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ। ਉਡ ਉਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਘਰ ਜਾਏ। ਰੋਟੀਆਂ ਕਾਰਣ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਚ ਨਾਮ, ਜਾ ਕਾ ਕੀਆ ਸਗਲ ਜਹਾਨ। ਹਾਂਜੀ ਸੰਗਤ ਜੀ, ਫਿਰ ਪਾਤਸ਼ਾਹ ਦੱਸਦੇ ਨੇ ਕਿ ਜਿਸ ਤਰ੍ਹਾਂ ਹੋਰ ਰਾਸ ਪਾਉਣ ਵਾਲੇ ਚੇਲੇ ਹੁੰਦੇ ਨੇ ਅਤੇ ਫਿਰ ਉਹਨਾਂ ਦੇ ਗੁਰੂ ਬਣੇ ਹੁੰਦੇ ਨੇ, ਚੇਲੇ ਸਾਜ਼ ਵਜਾਉਂਦੇ ਨੇ ਅਤੇ ਉਹਨਾਂ ਦੇ ਜਿਹੜੇ ਗੁਰੂ ਨੇ ਉਹ ਦਿਖਾਉਂਦੇ ਨੇ ਕਿ ਵੀ ਉਹਨਾਂ ਨੂੰ ਬੜਾ ਜੋਸ਼ ਚੜ੍ਹਿਆ, ਬੜਾ ਜ਼ੋਰ ਜ਼ੋਰ ਦੀ ਨੱਚਦੇ ਨੇ, ਪੈਰ ਹਿਲਾਉਂਦੇ ਨੇ। ਇਸ ਤਰ੍ਹਾਂ ਜਿਹੜੀ ਮਿੱਟੀ ਹੁੰਦੀ ਆ ਉਹਨਾਂ ਦੇ ਪੈਰਾਂ ਨਾਲ ਉਡ ਉਡ ਕੇ ਉਹਨਾਂ ਦੇ ਸਿਰ 'ਤੇ ਪੈਂਦੀ ਆ। ਉਹ ਇਹ ਰੋਜੀ ਰੋਟੀ ਕਮਾਉਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਸਾਜ਼ ਤਮਾਸ਼ੇ ਕਰਦੇ ਨੇ ਅਤੇ ਲੋਕ ਜਿਹੜੇ ਦੇਖਣ ਆਉਂਦੇ ਨੇ ਉਹਨਾਂ ਨੂੰ ਦੇਖ ਦੇਖ ਕੇ ਆਪਣਾ ਮਨ ਪਰਚਾਵਾ ਕਰਦੇ ਨੇ, ਫਿਰ ਘਰਾਂ ਨੂੰ ਜਾਂਦੇ ਨੇ ਵਾਪਸ, ਹੈ ਨਾ। ਅਤੇ ਉਹ ਕਹਿੰਦੇ ਵੀ ਆਪਣਾ ਰਾਮ ਜੀ ਦੀਆਂ, ਕ੍ਰਿਸ਼ਨ ਜੀ ਦੀਆਂ, ਗੋਪੀਆਂ ਦੀਆਂ, ਸੀਤਾ ਦੀਆਂ, ਇਹਨਾਂ ਦੀਆਂ ਸਾਰਿਆਂ ਦੀਆਂ ਜਿਸ ਤਰ੍ਹਾਂ ਕਹਾਣੀਆਂ ਸੁਣਾਉਂਦੇ ਨੇ ਅਤੇ ਉਹਨਾਂ ਦੇ ਹਿਸਾਬ ਨਾਲ ਲੋਕਾਂ ਦਾ ਦਿਲ ਪਰਚਾਵਾ ਕਰਦੇ ਨੇ। ਕਹਿੰਦੇ ਜਿਹੜਾ ਪਰਮੇਸ਼ਰ ਆ, ਨਿਰਭਉ ਨਿਰੰਕਾਰ ਸੱਚ ਨਾਮ, ਉਹ ਪਰਮੇਸ਼ਰ ਆ ਜਿਹੜਾ ਨਿਰਭਉ ਹੈ, ਜਿਹੜਾ ਨਿਰੰਕਾਰ ਹੈ, ਉਹਦਾ ਨਾਮ ਸੱਚਾ ਹੈ, ਜਿਹਨੇ ਇਹ ਸਾਰੀ ਸ੍ਰਿਸ਼ਟੀ ਸਾਜੀ ਹੈ। ਬਾਕੀ ਜੋ ਜਿਹੜਾ ਦੂਸਰਿਆਂ ਦਾ ਗਾ ਗਾ ਕਹਾਣੀਆਂ ਸੁਣਾਉਂਦੇ ਨੇ, ਉਹ ਲੋਕਾਂ ਦਾ ਦਿਲ ਪਰਚਾਵਾ ਕਰ ਰਹੇ ਨੇ। ਸੇਵਕ ਸੇਵੈ ਕਰਮ ਚੜਾਓ, ਭਿੰਨੀ ਰੈਣ ਜਿਨਾ ਮਨ ਚਾਓ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਫਿਰ ਕਹਿੰਦੇ ਜਿਹੜੇ ਸੇਵਕ ਨੇ ਨਾ ਪਰਮੇਸ਼ਰ ਦੇ, ਉਹਨਾਂ ਦੇ ਅੰਦਰ ਕਹਿੰਦੇ ਬੜਾ ਚਾਅ ਹੁੰਦਾ ਪਰਮੇਸ਼ਰ ਦੀ ਸੇਵਾ ਭਗਤੀ ਕਰਨ ਦਾ, ਉਹਨਾਂ 'ਤੇ ਬੜੀ ਬਖਸ਼ਿਸ਼ ਹੁੰਦੀ ਆ। ਫਿਰ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਕਰਿਆਂ ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਚਾਅ ਹੁੰਦਾ, ਇਸ ਤਰ੍ਹਾਂ ਤਰੋ ਤਾਜ਼ਾ ਹੋ ਜਾਂਦਾ ਜਿਸ ਤਰ੍ਹਾਂ ਤਰੇਲ ਵਿੱਚ ਭਿੱਜੀ ਹੋਈ ਰਾਤ ਹੁੰਦੀ ਆ ਬੜੀ ਤਾਜ਼ਗੀ ਵਾਲੀ। ਉਹਨਾਂ ਦੇ ਮਨ ਇਸ ਤਰ੍ਹਾਂ ਤਾਜ਼ਾ ਤਰ ਹੋ ਜਾਂਦੇ ਨੇ ਉਸ ਪਰਮੇਸ਼ਰ ਦਾ ਨਾਮ ਜਪ ਕੇ। ਕਹਿੰਦੇ ਇਹ ਸਿੱਖਿਆ ਜਿਹੜੀ ਹੈਗੀ ਆ ਨਾ, ਉਹਨਾਂ ਨੇ ਪਰਮੇਸ਼ਰ ਦਾ ਨਾਮ ਜਪਣ ਦੀ ਆਪਣੇ ਗੁਰੂ ਕੋਲੋਂ ਲਈ ਹੁੰਦੀ ਆ। ਕਹਿੰਦੇ ਫਿਰ ਜਿਹੜੇ ਨਾਮ ਜਪਦੇ ਨੇ, ਪਰਮੇਸ਼ਰ ਨਜ਼ਰ ਕਰਕੇ ਉਹਨਾਂ ਨੂੰ ਇਸ ਸੰਸਾਰ ਸਾਗਰ ਤੋਂ ਪਾਰ ਲੰਘਾ ਲੈਂਦੇ ਨੇ।
ਕੋਲੂ ਚਰਖਾ ਚੱਕੀ ਚੱਕ, ਥਲ ਵਰੋਲੇ ਬਹੁਤ ਅਨੰਤ। ਲਾਟੂ ਮਧਾਣੀਆਂ ਅਨਗਾਹ, ਪੰਖੀ ਪਾਉਂਦੀਆਂ ਲੈਨ ਨ ਸਾਹ। ਸੂਏ ਝਾੜ ਪਵਾਈਐ ਜੰਤ, ਨਾਨਕ ਪਾਉਂਦਿਆਂ ਗਣਤ ਨ ਅੰਤ। ਬੰਧਨ ਬੰਧ ਪਵਾਏ ਸੋਏ, ਪਈਐ ਕਿਰਤ ਨਚੈ ਸਭ ਕੋਏ। ਫਿਰ ਦੱਸਦੇ ਨੇ ਸਾਰੀਆਂ ਉਦਾਹਰਨਾਂ ਦੇ ਕੇ ਵੀ ਜੇ ਇਸ ਤਰ੍ਹਾਂ ਹੀ ਜਿਵੇਂ ਉਹ ਰਾਸਧਾਰੀਏ ਘੁੰਮ ਘੁੰਮ ਕੇ ਆਪਣੇ ਸਿਰ ਪਟਕਾਉਂਦੇ ਨੇ, ਧੂੜ ਉਡਾਉਂਦੇ ਨੇ, ਵੀ ਜੇ ਜਾਂ ਘੁੰਮਣ ਦੇ ਨਾਲ ਹੀ ਕਹਿੰਦੇ ਜੇ ਪਰਮਾਤਮਾ ਮਿਲਦਾ ਹੋਏ, ਫਿਰ ਕਹਿੰਦੇ ਘੁੰਮਣ ਵਾਲੇ ਤੇ ਬਹੁਤ ਨੇ, ਕੋਹਲੂ, ਚਰਖਾ, ਚੱਕੀ, ਚੱਕ, ਹੋਰ ਜਿਹੜੇ ਹਵਾ ਦੇ ਵਾਵ ਰੋਲ ਆਉਂਦੇ ਨੇ, ਬੜੇ ਅਨੰਤ ਘੁੰਮਦੇ ਨੇ। ਫਿਰ ਲਾਟੂ ਨੇ, ਮਧਾਣੀਆਂ ਨੇ, ਫਿਰ ਕਹਿੰਦੇ ਅੰਨ ਨੂੰ ਗਾਹੁਣ ਵਾਲੇ ਫਲੇ ਹੁੰਦੇ ਨੇ, ਹੋਰ ਕਹਿੰਦੇ ਕਈ ਪੰਛੀ ਨੇ ਵੀ ਬੜੇ ਉਹ ਘੁੰਮਦੇ ਨੇ, ਅਤੇ ਕਈ ਜੰਤ ਹੁੰਦੇ ਨੇ ਕਹਿੰਦੇ ਉਹਨਾਂ ਨੂੰ ਫੜ ਕੇ ਜਿੱਦਾਂ ਸੂਏ ਦੇ ਉੱਪਰ ਚਾੜ੍ਹ ਕੇ ਉਹਨਾਂ ਨੂੰ ਕਹਿੰਦੇ ਐਂ ਭੁਆਟਣੀਆਂ ਦਿੱਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਵੀ ਘੁੰਮਣ ਵਾਲੀਆਂ ਤਾਂ ਬਹੁਤ ਚੀਜ਼ਾਂ ਨੇ, ਇਹ ਥੋੜ੍ਹਾ ਹੈਗਾ ਕਿ ਵੀ ਉਹ ਘੁੰਮ ਘੁੰਮ ਕੇ ਪਰਮੇਸ਼ਰ ਨੂੰ ਇਸ ਤਰ੍ਹਾਂ ਪਾ ਲੈਂਦੀਆਂ ਨੇ। ਇਹ ਤਾਂ ਕਹਿੰਦੇ ਸਾਡੇ ਜੀਵ ਨੇ ਜਿਹੜੇ ਬੰਧਨ ਬੰਧ ਭਵਾਏ ਸੋਏ, ਪਈਐ ਕਿਰਤ ਨੱਚੈ ਸਭ ਕੋਏ। ਕਹਿੰਦੇ ਜਿਹੜੇ ਸਾਰੇ ਜੀਵ ਨੇ ਇਹ ਆਪਣੇ ਪੂਰਵਲੇ ਕਰਮਾਂ ਦੇ ਅਨੁਸਾਰ, ਪਰਮਾਤਮਾ ਦੇ ਲਿਖੇ ਲੇਖੇ ਦੇ ਅਨੁਸਾਰ ਕਹਿੰਦੇ ਬੰਧਨਾਂ 'ਚ ਪਏ ਹੋਏ ਨੇ ਜਿਹੜੇ ਜੀਵ ਨੇ ਸੰਸਾਰ ਦੇ, ਇਹ ਆਪਣਾ ਲੇਖਾ ਭੋਗ ਰਹੇ ਨੇ। ਨੱਚ ਨੱਚ ਹੱਸੈ ਚੱਲੈ ਸੇ ਰੋਏ, ਉਡਨਾ ਜਾਹੀ ਸਿੱਧ ਨ ਹੋ। ਨੱਚਣ ਕੁੱਦਣ ਮਨ ਕਾ ਚਾਓ, ਨਾਨਕ ਜਿਨ ਮਨ ਭਉ ਤਿਨਾ ਮਨ ਪਾਓ। ਫਿਰ ਕਹਿੰਦੇ ਜਿਹੜਾ ਇਹ ਨੱਚਣਾ ਕੁੱਦਣਾ ਇਹ ਤੇ ਜੀਵ ਆਪਣੇ ਮਨ ਨੂੰ ਖੁਸ਼ ਕਰਨ ਲਈ ਕਰ ਰਿਹਾ। ਇਸ ਤਰ੍ਹਾਂ ਕਹਿੰਦੇ ਵੀ ਜਿਹੜਾ ਨੱਚਣ ਕੁੱਦਣ ਦੇ ਨਾਲ ਕੋਈ ਉੱਚੀ ਅਵਸਥਾ ਨਹੀਂ ਮਿਲ ਜਾਂਦੀ ਹੈਗੀ, ਕੋਈ ਸਿੱਧ ਨਹੀਂ ਬਣ ਜਾਂਦਾ ਹੈਗਾ। ਇਹ ਤੇ ਕਹਿੰਦੇ ਵੀ ਜਿਹੜੇ ਸੰਸਾਰਿਕ ਪਦਾਰਥਾਂ ਨੂੰ ਭੋਗ ਭੋਗ ਕੇ ਉਸ ਸਮੇਂ ਖੁਸ਼ੀਆਂ ਮਨਾ ਰਹੇ ਨੇ, ਅੰਤ ਨੂੰ ਉਹੀ ਰੋਂਦੇ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਿਨ੍ਹਾਂ ਦੇ ਮਨ ਵਿੱਚ ਉਸ ਪਰਮੇਸ਼ਰ ਦਾ ਡਰ ਅਦਬ ਹੈ, ਉਹਨਾਂ ਨੂੰ ਹੀ ਪਰਮੇਸ਼ਰ ਨਾਲ ਪ੍ਰੇਮ ਪੈਦਾ ਹੁੰਦਾ। ਪਰਮੇਸ਼ਰ ਦੇ ਡਰ ਤੋਂ ਬਿਨਾਂ ਪਰਮੇਸ਼ਰ ਦੇ ਨਾਲ ਪ੍ਰੇਮ ਵੀ ਪੈਦਾ ਨਹੀਂ ਹੁੰਦਾ ਕਹਿੰਦੇ ਜੀਵ ਨੂੰ। ਪੌੜੀ। ਨਾਉ ਤੇਰਾ ਨਿਰੰਕਾਰ ਹੈ, ਨਾਏ ਲਈਐ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ, ਦੇ ਖਾਜੈ ਆਖ ਗਵਾਈਐ। ਜੇ ਲੋੜੈ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਐ। ਜੇ ਜਰਵਾਣਾ ਪਰਹਰੈ, ਜਰ ਵੇਸ ਕਰੇ ਦੀ ਆਈਐ। ਕੋ ਰਹੇ ਨ ਭਰੀਐ ਪਾਈਐ।
ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਨਾਂ ਲੈਣ ਦੇ ਨਾਲ ਨਰਕ 'ਚ ਨਹੀਂ ਜੀਵ ਨੂੰ ਜਾਣਾ ਪੈਂਦਾ। ਕਹਿੰਦੇ ਸਭ ਸਰੀਰ, ਜਿੰਦ ਸਭ ਕੁਛ ਤੇਰਾ ਦਿੱਤਾ ਹੋਇਆ। ਕਹਿੰਦੇ ਇਹਦਾ ਫਿਰ ਮਾਣ ਕੀ ਕਰੀਏ? ਜੋ ਕੁਛ ਵੀ ਤੂੰ ਸਾਨੂੰ ਦਿੱਤਾ ਉਹ ਤੇਰਾ ਦਿੱਤਾ ਹੋਇਆ। ਜੇ ਤੇਰੇ ਦਿੱਤੇ ਵਿੱਚੋਂ ਅਸੀਂ ਵੰਡ ਲਿਆ ਕਿਸੇ ਨਾਲ ਤਾਂ ਫਿਰ ਉਹਦਾ ਮਾਣ ਕੀ ਹੋਇਆ? ਤੇਰੀ ਦਿੱਤੀ ਹੋਈ ਚੀਜ਼ ਕਿਸੇ ਨਾਲ ਵੰਡੀ ਆ, ਸਾਡਾ ਆਪਣਾ ਤੇ ਕੁਛ ਨਹੀਂ ਨਾ। ਕਹਿੰਦੇ ਜੇ ਚੰਗਾ ਕੋਈ ਕਰਮ ਕਰਦੇ ਆ ਤਾਂ ਵੀ ਆਪਣੇ ਆਪ ਨੂੰ ਨੀਵਾਂ ਗਿਣੋ, ਇਹ ਨਹੀਂ ਕਿ ਹੰਕਾਰ ਵਿੱਚ ਆ ਜਾਓ। ਫਿਰ ਉਹਦਾ ਉਹ ਚੰਗੇ ਚੰਗੇ ਕੰਮ ਦਾ ਵੀ ਕੋਈ ਫਿਰ ਫਲ ਨਹੀਂ ਮਿਲਦਾ ਜੇ ਚੰਗਾ ਕਰਕੇ ਹੰਕਾਰ ਵਿੱਚ ਆ ਜਾਣਾ। ਕਹਿੰਦੇ ਜੇ ਜੀਵ ਸੋਚੇ ਕਿ ਵੀ ਮੈਂ ਸ਼ਾਇਦ ਆਪਣੇ ਬੁਢਾਪੇ ਨੂੰ ਰੋਕ ਲੂੰਗਾ, ਬੁਢਾਪੇ ਨੂੰ ਰੋਕ ਨਹੀਂ ਸਕਦਾ, ਬੁਢਾਪਾ ਤਾਂ ਆਉਣਾ ਹੀ ਆਉਣਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਨਾ ਕਿ ਜੀਵ ਕਈ ਦਫਾ ਵਾਲ ਕਾਲੇ ਕਰਦੇ ਆ, ਹੋਰ ਕਈ ਤਰੀਕੇ ਕਰਦੇ ਆ, ਪਰ ਜਿਹੜੀ ਉਮਰ ਆ ਉਹਨੂੰ ਨਹੀਂ ਨਾ ਆਪਾਂ ਰੋਕ ਸਕਦੇ, ਜਿੰਨੇ ਸਾਹ ਨੇ ਉਨੇ ਹੀ ਆਉਣੇ ਆ। ਕਹਿੰਦੇ ਜਦੋਂ ਜੀਵ ਦੇ ਸਾਹ ਜਿਹੜੇ ਦਿੱਤੇ ਨੇ ਪੂਰੇ ਹੋ ਜਾਂਦੇ ਨੇ, ਫਿਰ ਕੋਈ ਇੱਥੇ ਰਹਿ ਨਹੀਂ ਸਕਦਾ, ਫਿਰ ਹਰ ਇੱਕ ਨੂੰ ਜਾਣਾ ਹੀ ਪੈਂਦਾ। ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾ ਸਿਫਤ ਸਰੀਅਤ ਪੜ ਪੜ ਕਰੈ ਵਿਚਾਰ। ਬੰਦੇ ਸੇ ਜੇ ਪਵੇ ਵਿੱਚ ਬੰਦੀ ਵੇਖਣ ਕੋ ਦੀਦਾਰ। ਕਹਿੰਦੇ ਜਿਹੜੇ ਮੁਸਲਮਾਨ ਨੇ ਉਹ ਜਿੱਦਾਂ ਸ਼ਰੀਅਤ ਦੇ ਅਨੁਸਾਰ ਸਿਫਤ ਸਲਾਹ ਕਰਦੇ ਨੇ ਅਤੇ ਉਹ ਸੋਚਦੇ ਨੇ ਵੀ ਜਿਹੜੇ ਸ਼ਰੇ ਸ਼ਰ੍ਹਾ ਦੇ ਅਨੁਸਾਰ ਪਰਮੇਸ਼ਰ ਦਾ ਦੀਦਾਰ ਕਰਨ ਲਈ ਸ਼ਰ੍ਹਾ ਦੇ ਵਿੱਚ ਪੈਂਦੇ ਨੇ, ਵੀ ਉਹੀ ਸਿਰਫ ਪਰਮੇਸ਼ਰ ਦਾ ਦੀਦਾਰ ਕਰ ਸਕਦੇ ਨੇ। ਮੁਸਲਮਾਨ ਵੀਰਾਂ ਦਾ ਮਤਲਬ ਉਹਨਾਂ ਦਾ ਇਹ ਆ ਵੀ ਸ਼ਰ੍ਹਾ ਦੇ ਅਨੁਸਾਰ ਹੀ ਪਰਮੇਸ਼ਰ ਦਾ ਦੀਦਾਰ ਕੀਤਾ ਜਾਂਦਾ। ਫਿਰ ਕਹਿੰਦੇ ਹਿੰਦੂ ਸਾਲਾਹੀ ਸਾਲਾਹਿਨ ਦਰਸ਼ਨ ਰੂਪ ਅਪਾਰ। ਤੀਰਥ ਨਾਵੈ ਅਰਚਾ ਪੂਜਾ ਅਗਰਵਾਸ ਬਹੁਕਾਰ। ਫਿਰ ਕਹਿੰਦੇ ਜਿਹੜੇ ਹਿੰਦੂ ਮੱਤ ਵਾਲੇ ਨੇ ਉਹ ਆਪਣੇ ਵੇਦਾਂ ਕਤੇਬਾਂ ਸ਼ਾਸਤਰਾਂ ਦੇ ਅਨੁਸਾਰ ਆਪਣੀ ਪੂਜਾ ਕਰਦੇ ਨੇ, ਤੀਰਥਾਂ 'ਤੇ ਜਾਂਦੇ ਨੇ, ਮੂਰਤੀਆਂ ਦੀ ਪੂਜਾ ਕਰਦੇ ਨੇ, ਹੋਰ ਸੁਗੰਧੀਆਂ ਵਗੈਰਾ ਲਾਉਂਦੇ ਨੇ। ਉਹ ਆਪਣੇ ਇਸ ਹਿਸਾਬ ਦਾ ਰੱਖਦੇ ਨੇ ਕਿ ਵੀ ਪਰਮਾਤਮਾ ਦੀ ਅਸੀਂ ਇਸ ਤਰ੍ਹਾਂ ਉਹਨੂੰ ਪਾਉਣਾ ਹੈਗਾ। ਜੋਗੀ ਸੁਨ ਧਿਆਵਨ ਜੇਤੇ ਅਲਖ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਜਿਹੜੇ ਕਹਿੰਦੇ ਜੋਗੀ ਨੇ ਉਹ ਧਿਆਨ ਲਾ ਲਾ ਕੇ ਬੈਠਦੇ ਨੇ ਉਹਨੂੰ ਪਾਉਣ ਲਈ ਪਰਮੇਸ਼ਰ ਨੂੰ, ਅਤੇ ਅਲੱਖ ਅਲੱਖ ਦਾ ਨਾਮ ਦਾ ਜਾਪ ਕਰਦੇ ਨੇ। ਉਹ ਸੋਚਦੇ ਨੇ ਵੀ ਚਾਹੇ ਪਰਮੇਸ਼ਰ ਸੂਖਮ ਆਕਾਰ ਵਿੱਚ ਹੈ, ਪਰਮੇਸ਼ਰ ਨੂੰ ਦੇਖਿਆ ਨਹੀਂ ਜਾ ਸਕਦਾ, ਪਰ ਉਹ ਫਿਰ ਵੀ ਆਪਣੇ ਧਿਆਨ ਵਿੱਚ ਪਰਮੇਸ਼ਰ ਨੂੰ ਕਹਿੰਦੇ ਕਿਸੇ ਆਕਾਰ ਵਿੱਚ ਹੀ ਦੇਖਣ ਦੀ ਕੋਸ਼ਿਸ਼ ਕਰਦੇ ਨੇ ਜੋਗੀ ਜੋਗੀ ਲੋਕ ਨੇ ਜਿਹੜੇ। ਸਤੀਆਂ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ।
ਦੇ ਦੇ ਮੰਗੇ ਸਹਸਾ ਗੁਣਾ ਸੋਭ ਕਰੇ ਸੰਸਾਰ। ਫਿਰ ਜਿਹੜੇ ਕਹਿੰਦੇ ਸੰਤੋਖੀ ਲੋਕ ਨੇ, ਉਹ ਸੋਚਦੇ ਨੇ ਵੀ ਅਸੀਂ ਕਿਸੇ ਨੂੰ ਪੁੰਨ ਦਾਨ ਕਰੀਏ ਤਾਂ ਇਹ ਮਤਲਬ ਪਰਮਾਤਮਾ ਨੂੰ ਚੰਗਾ ਲੱਗਦਾ। ਪਰ ਫਿਰ ਕਹਿੰਦੇ ਅੰਦਰੇ ਗਤੀ ਉਹ ਕਿਸੇ ਨੂੰ ਦਿੰਦੇ ਨੇ, ਪਰ ਦੇ ਕੇ ਫਿਰ ਉਹ ਪਰਮਾਤਮਾ ਤੋਂ ਜ਼ਿਆਦਾ ਹੋਰ ਕੋਈ ਕਈ ਚੀਜ਼ਾਂ ਦੀ ਮੰਗ ਕਰਦੇ ਨੇ, ਥੋੜ੍ਹਾ ਦੇ ਕੇ ਬਹੁਤਾ ਮੰਗਦੇ ਨੇ। ਅਤੇ ਇਸ ਤਰ੍ਹਾਂ ਜਦੋਂ ਦਿੰਦੇ ਨੇ ਕਿਸੇ ਨੂੰ, ਲੋਕ ਦੇਖਦੇ ਨੇ ਵੀ ਇਹ ਕਿਸੇ ਨੂੰ ਦੇ ਰਹੇ ਨੇ, ਉਹਦੀ ਉਹਨਾਂ ਦੀ ਵਡਿਆਈ ਕਰਦੇ ਨੇ। ਚੋਰਾਂ ਜਾਰਾਂ ਤੈ ਕੁੜੀਆਰਾਂ ਖਰਾਬਾ ਵੇਕਾਰ, ਇਕ ਹੋਦਾ ਖਾਏ ਚਲੈ ਐਥਾਉ ਤਿਨਾ ਬਿਕਾਈ ਕਾਰ। ਕਹਿੰਦੇ ਇੱਕ ਸੰਸਾਰ ਦੇ ਵਿੱਚ ਚੋਰ ਨੇ, ਮਾੜੇ ਆਚਰਣ ਵਾਲੇ ਨੇ, ਹੋਰ ਕਹਿੰਦੇ ਬੜਾ ਵੀ ਖਰਾਬੀਆਂ ਕਰਨ ਵਾਲੇ ਨੇ, ਵਿਕਾਰਾਂ ਵਾਲੇ ਲੋਕ ਨੇ, ਵੀ ਇਸ ਤਰ੍ਹਾਂ ਦੇ ਵੀ ਸੰਸਾਰ ਵਿੱਚ ਜੀਅ ਹੈਗੇ ਨੇ। ਉਹ ਕਹਿੰਦੇ ਜਿਹੜਾ ਕੋਈ ਪਿਛਲਾ ਮਾੜੇ ਮੋਟੇ ਚੰਗੇ ਕਰਮਾਂ ਕਰਕੇ ਮਨੁੱਖਾ ਜਨਮ ਮਿਲਿਆ ਵੀ ਸੀ, ਉਹ ਸਾਰਾ ਇਸ ਤਰ੍ਹਾਂ ਜਿਹੜਾ ਜਿਹੜਾ ਚੰਗੇ ਕਰਮਾਂ ਕਰਕੇ ਮਨੁੱਖਾ ਜਨਮ ਲੈ ਲਿਆ, ਹੁਣ ਇਹ ਮਨੁੱਖਾ ਜਨਮ ਨੂੰ ਹੋਰ ਵੀ ਖਰਾਬ ਕਰਕੇ ਚੱਲੇ ਨੇ ਮਾੜੇ ਕਰਮ ਕਰਕੇ। ਜਲ ਥਲ ਜੀਆ ਪੁਰੀਆਂ ਲੋਆਂ ਆਕਾਰਾਂ ਆਕਾਰ, ਓਏ ਜੇ ਆਖੈ ਸੋ ਤੂੰ ਹੈ ਜਾਣੈ ਤਿਨਾ ਵੀ ਤੇਰੀ ਸਾਰ। ਕਹਿੰਦੇ ਹੇ ਪਰਮੇਸ਼ਰ ਜੀ, ਸਾਰੇ ਜਲ ਵਿੱਚ, ਥਲ ਵਿੱਚ, ਧਰਤੀ 'ਤੇ, ਪਾਣੀ ਵਿੱਚ, ਹੋਰ ਕਿੰਨੀਆਂ ਹੀ ਕਿੰਨੇ ਹੀ ਲੋਕ ਨੇ ਪਰਮੇਸ਼ਰ ਦੇ, ਕਿੰਨੀਆਂ ਹੀ ਪੁਰੀਆਂ ਨੇ, ਕਿੰਨੇ ਹੀ ਆਕਾਰ ਨੇ, ਕਿੰਨੇ ਹੀ ਜੀਵ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਉਹਨਾਂ ਦੀਆਂ ਕੀ ਮੰਗਾਂ ਨੇ, ਉਹ ਕੀ ਕਹਿੰਦੇ ਨੇ, ਉਹ ਪਰਮੇਸ਼ਰ ਜੀ ਆਪ ਹੀ ਜਾਣੇ। ਪਰਮੇਸ਼ਰ ਹੀ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ ਆਪ। Waheguru Ji, Waheguru Ji. ਨਾਨਕ ਭਗਤਾਂ ਭੁੱਖ ਸਲਾਹਣ ਸਚ ਨਾਮ ਆਧਾਰ, ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾਸ਼ਾਰ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਿਹੜੇ ਤੇਰੇ ਭਗਤ ਨੇ ਉਹਨਾਂ ਨੂੰ ਭੁੱਖ ਕਾਹਦੀ ਰਹਿੰਦੀ ਆ? ਤੇਰੇ ਨਾਮ ਦੀ ਸਿਫਤ ਸਲਾਹ ਕਰਨ ਦੀ। ਉਹਨਾਂ ਨੂੰ ਤੇਰੀ ਸਿਫਤ ਸਲਾਹ ਕਰਨ ਦੀ, ਤੇਰੇ ਗੁਣ ਗਾਉਣ ਦੀ ਭੁੱਖ ਰਹਿੰਦੀ ਆ। ਉਹਨਾਂ ਨੂੰ ਤੇਰੇ ਨਾਮ ਦਾ ਹੀ ਆਸਰਾ। ਉਹ ਆਪਣੇ ਆਪ ਨੂੰ ਦੂਜੇ ਗੁਣਵਾਨਾਂ ਦੇ ਪੈਰਾਂ ਦੀ ਖਾਕ ਸਮਝਦੇ ਨੇ ਤੇ ਸਦਾ ਆਨੰਦ ਵਿੱਚ ਰਹਿੰਦੇ ਨੇ, ਕਦੇ ਹੰਕਾਰ ਵਿੱਚ ਨਹੀਂ ਆਉਂਦੇ। Waheguru Ji, Waheguru Ji.
ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ, ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਜਲ ਜਲ ਰੋਵੈ ਬੱਪੜੀ ਚੜ ਚੜ ਪਵੈ ਅੰਗਿਆਰ। ਨਾਨਕ ਜਿਨ ਕਰਤੈ ਕਾਰਣ ਕੀਆ ਸੋ ਜਾਣੈ ਕਰਤਾਰ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਮੁਸਲਮਾਨ ਨੇ ਉਹ ਸੋਚਦੇ ਨੇ ਵੀ ਜੇ ਮੁਰਦਾ ਸਰੀਰ ਨੂੰ ਸਾੜਿਆ ਗਿਆ ਤਾਂ ਇਹ ਦੋ ਦੋਜ਼ਖ ਵਿੱਚ, ਨਰਕ ਵਿੱਚ ਪੈਂਦਾ। ਇਹਦੇ ਕਰਕੇ ਉਹ ਆਪਣੇ ਜਿਹੜੇ ਹੈਗੇ ਨੇ ਮੁਰਦਾ ਸਰੀਰ ਨੂੰ ਸਾੜਦੇ ਨਹੀਂ ਗੇ, ਦੱਬਦੇ ਨੇ, ਵੀ ਸ਼ਾਇਦ ਦੱਬਣ ਨਾਲ ਨਰਕ ਵਿੱਚ ਨਹੀਂ ਜਾਣਾ ਪੈਂਦਾ। ਅਤੇ ਫਿਰ ਪਾਤਸ਼ਾਹ ਕਹਿੰਦੇ ਨੇ ਵੀ ਜਦੋਂ ਮੁਸਲਮਾਨ ਕਬਰਾਂ ਵਿੱਚ ਦੱਬੇ ਹੁੰਦੇ ਨੇ ਅਤੇ ਘੁਮਿਆਰ ਨੇ ਭਾਂਡੇ ਬਣਾਉਣੇ ਹੁੰਦੇ ਨੇ, ਉਹ ਕਈ ਦਫਾ ਕਬਰਾਂ ਦੀ ਕਬਰਾਂ ਦੀ ਮਿੱਟੀ ਲੈ ਜਾਂਦਾ ਅਤੇ ਕਬਰਾਂ ਦੀ ਮਿੱਟੀ ਚੀਕਣੀ ਕਰਕੇ ਕਹਿੰਦਾ ਵੀ ਭਾਂਡੇ ਸੋਹਣੇ ਬਣਨਗੇ। ਫਿਰ ਜਦੋਂ ਉਸ ਮਿੱਟੀ ਨੂੰ ਲਿਆ ਕੇ ਉਹ ਅੱਗ ਵਿੱਚ ਸਾੜਦਾ, ਕਹਿੰਦੇ ਫਿਰ ਵੀ ਤਾਂ ਉਹ ਸੜਦੀ ਆ। ਜਦੋਂ ਸੜਦੀ ਆ ਬੜੇ ਅੰਗਿਆਰੇ ਨਿਕਲਦੇ ਨੇ। ਕਹਿੰਦੇ ਮੁਸਲਮਾਨ ਨੇ ਤਾਂ ਇਹ ਬਚਾਅ ਕੀਤਾ ਸੀ ਕਿ ਅਸੀਂ ਆਪਣੇ ਮੁਰਦੇ ਨੂੰ ਸਾੜਨਾ ਨਹੀਂ ਗਾ, ਸਾੜਨ ਨਾਲ ਦੋਜ਼ਖ ਵਿੱਚ ਪੈਂਦੇ। ਕਹਿੰਦੇ ਹੁਣ ਰੱਬ ਦੀ ਕਰਨੀ ਵੀ ਜਿਹੜਾ ਘੁਮਿਆਰ ਆ ਉਹ ਉੱਥੋਂ ਵੀ ਮਿੱਟੀ ਲੈ ਆਇਆ ਜਿੱਥੇ ਉਹ ਦੱਬੇ ਸੀਗੇ, ਅਤੇ ਹੁਣ ਸੜਦੇ ਨੇ ਫਿਰ ਕਹਿੰਦੇ ਉਹ ਪਏ। ਇਹ ਕਹਿੰਦੇ ਪਰਮੇਸ਼ਰ ਦੀ ਕਰਨੀ ਵੀ ਹੁਣ ਇਹ ਗੱਲ ਵਾਪਰ ਗਈ ਹੈ ਨਾ, ਵੀ ਜਿਸ ਗੱਲ ਤੋਂ ਉਹਨਾਂ ਨੇ ਬਚਾਅ ਕੀਤਾ ਸੀ ਇਹ ਪਰਮੇਸ਼ਰ ਹੀ ਜਾਣੇ। ਕਹਿੰਦੇ ਵੀ ਹੁਣ ਕੀ ਬਣਿਆ ਉਹਨਾਂ ਦਾ, ਵੀ ਹੁਣ ਉਹ ਦੋਜ਼ਖ ਵਿੱਚ ਗਏ ਨੇ ਕਿ ਵੀ ਉਹ ਬਚ ਗਏ ਨੇ, ਕਿ ਮਿੱਟੀ ਤਾਂ ਫਿਰ ਸਾੜੀ ਗਈ ਉਹਨਾਂ ਦੀ। Waheguru Ji, Waheguru Ji, ਸੱਚੇ ਪਾਤਸ਼ਾਹ ਜੀ। ਕਹਿੰਦੇ ਜਲ ਜਲ ਰੋਵੈ ਬੱਪੜੀ, ਕਹਿੰਦੇ ਵੀ ਹੁਣ ਰੋਂਦੀ ਆ ਮਿੱਟੀ, ਕਹਿੰਦੇ ਵੀ ਪਹਿਲਾਂ ਤਾਂ ਬਚ ਗਈ ਸੀ, ਹੁਣ ਸਾੜੇ ਗਏ ਨਾ। Waheguru Ji, ਵਾਹਿਗੁਰੂ। ਪੌੜੀ। ਬਿਨ ਸਤਿਗੁਰ ਕਿਨੈ ਨ ਪਾਇਓ, ਬਿਨ ਸਤਿਗੁਰ ਕਿਨੈ ਨ ਪਾਇਆ। ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਸਤਿਗੁਰ ਮਿਲਿਐ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ।
ਕੱਲ੍ਹ ਵੀ ਪੌੜੀ ਵਿੱਚ ਸਤਿਗੁਰ ਨੇ ਹੀ ਵਿਚਾਰ ਦਿੱਤੀ ਸੀ, ਅੱਜ ਵੀ ਸਤਿਗੁਰ ਨੇ ਹੀ ਵਿਚਾਰ ਦਿੱਤੀ ਆ ਕਿ ਸਤਿਗੁਰ ਤੋਂ ਬਿਨਾਂ ਕਿਸੇ ਨੇ ਵੀ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਪਾਇਆ। ਪਰਮੇਸ਼ਰ ਨੇ ਕਹਿੰਦੇ ਸਤਿਗੁਰ ਦੇ ਵਿੱਚ ਆਪਾ ਰੱਖ ਦਿੱਤਾ। ਹੁਣ ਕਹਿੰਦੇ ਪਰਮੇਸ਼ਰ ਦੀ ਇਹ ਗੱਲ ਅਸੀਂ ਪ੍ਰਤੱਖ ਦੱਸ ਦਿੱਤੀ ਆ ਵੀ ਸਤਿਗੁਰ ਦੇ ਵਿੱਚ ਪਰਮੇਸ਼ਰ ਨੇ ਆਪਣਾ ਆਪ ਪ੍ਰਗਟ ਕੀਤਾ ਹੈ। ਕਹਿੰਦੇ ਉਸ ਸਤਿਗੁਰ ਨੂੰ ਮਿਲ ਕੇ ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਜਪਿਆ, ਉਹਦੇ ਅੰਦਰੋਂ ਮਾਇਆ ਦਾ ਮੋਹ, ਮਮਤਾ, ਸੰਸਾਰਿਕ ਮੋਹ ਸਭ ਖਤਮ ਹੋ ਗਿਆ। ਕਹਿੰਦੇ ਇਹ ਸਭ ਤੋਂ ਚੰਗੀ ਵਿਚਾਰ ਹੈ ਜਿਸ ਜੀਵ ਨੇ ਪਰਮੇਸ਼ਰ ਦੇ ਨਾਲ ਆਪਣਾ ਚਿੱਤ ਜੋੜ ਲਿਆ। ਜਿਹਨੇ ਪਰਮੇਸ਼ਰ ਦੇ ਨਾਲ ਚਿੱਤ ਜੋੜ ਲਿਆ, ਉਸ ਨੇ ਹੀ ਪਰਮੇਸ਼ਰ ਨੂੰ ਪਾ ਲਿਆ। ਉਹ ਪਰਮੇਸ਼ਰ ਜੋ ਸਾਰੇ ਜਗਤ ਨੂੰ ਜੀਵਨ ਦੇਣ ਵਾਲਾ ਹੈ, ਆਪਣੇ ਨਾਮ ਦੀ ਦਾਤ ਦੇਣ ਵਾਲਾ ਹੈ, ਉਸ ਦੇ ਨਾਲ ਜਿਹਦਾ ਚਿੱਤ ਜੁੜ ਗਿਆ, ਉਸ ਨੇ ਹੀ ਉਹਨੂੰ ਪ੍ਰਾਪਤ ਕਰ ਲਿਆ, ਉਸ ਨੇ ਹੀ ਉਹਦੇ ਮਿਲਾਪ ਦਾ ਆਨੰਦ ਮਾਣ ਲਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।